ਲੋਕ ਸਭਾ ਚੋਣਾਂ ਵਿੱਚ ਵੱਖ-ਵੱਖ ਪਾਰਟੀਆਂ ਆਪਣੀ ਜਿੱਤ ਨੂੰ ਪੱਕਿਆਂ ਕਰਨ ਦੇ ਲਈ ਹਰ ਤਰ੍ਹਾਂ ਦੇ ਤਰੀਕੇ ਅਪਣਾ ਰਹੀਆਂ ਨੇ ਅਤੇ ਭਾਜਪਾ ਨੇ ਵੀ ਵੱਡਾ ਕਦਮ ਚੁੱਕਦਿਆਂ ਦੇਸ਼ ਦੇ ਫਿਲਮ ਸਟਾਰ ਸੰਨੀ ਦਿਓਲ ਨੂੰ ਭਾਜਪਾ ਵਿੱਚ ਸ਼ਾਮਲ ਕਰ ਲਿਆ। ਸੰਨੀ ਦਿਓਲ ਨੂੰ ਭਾਜਪਾ ਗੁਰਦਾਸਪੁਰ ਸੀਟ ਤੋਂ ਮੈਦਾਨ ਵਿੱਚ ਉਤਾਰਨ ਦੀ ਤਿਆਰੀ ਕਰ ਰਹੀ ਹੈ। ਗੁਰਦਾਸਪੁਰ ਉਹੀ ਸੀਟ ਹੈ ਜਿੱਥੋਂ ਪਹਿਲਾਂ Vinod Khanna ਦੋ ਵਾਰ ਐਮਪੀ ਰਹਿ ਚੁੱਕੇ ਨੇ ਅਤੇ ਉਹਨਾਂ ਦੀ ਮੌਤ ਤੋਂ ਬਾਅਦ ਗੁਰਦਾਸਪੁਰ ਦੀ ਉਪ ਚੋਣ ਕਾਂਗਰਸ ਦੇ ਸੁਨੀਲ ਕੁਮਾਰ ਜਾਖੜ ਨੇ ਜਿੱਤ ਲਈ ਸੀ। ਪਰ ਹੁਣ ਸੰਨੀ ਦਿਓਲ ਦੇ ਭਾਜਪਾ ਵਿੱਚ ਐਂਟਰੀ ਨਾਲ ਉਹਨਾਂ ਦੇ ਗੁਰਦਾਸਪੁਰ ਤੋਂ ਚੋਣ ਲੜਨ ਦੀ ਚਰਚਾ ਸ਼ੁਰੂ ਹੋ ਗਈ ਹੈ, ਜਿਸ ਤੋਂ ਅਕਾਲੀ ਭਾਜਪਾ ਗੱਠਜੋੜ ਦੇ ਵਰਕਰ ਕਾਫੀ ਖੁਸ਼ ਦਿਖਾਈ ਦੇ ਰਹੇ ਨੇ।
ਇਹ ਬਹੁਤ ਦਿਨਾਂ ਤੋਂ ਇੱਥੇ ਸਾਡੀ ਵਿਰੋਧੀ ਪਾਰਟੀ ਦਾ ਉਮੀਦਵਾਰ ਜਿਹੜਾ ਉਹ ਆ ਚੁੱਕਿਆ ਸੀ, ਸ਼੍ਰੀ ਜਾਖੜ ਜੀ, ਤੇ ਸਾਡੇ ਜ਼ਿਲ੍ਹੇ ਦੇ ਲੋਕ ਤੇ ਅਸੀਂ ਬੜੇ ਉਤਾਵਲੇ ਸਾਂ ਆਪਣੇ ਜਾਣਨ ਵਾਸਤੇ ਕਿ ਸਾਡੀ ਪਾਰਟੀ ਦਾ ਵੀ ਉਮੀਦਵਾਰ ਜਲਦੀ ਤੋਂ ਜਲਦੀ ਆਵੇ ਤਾਂ ਕਿ ਅਸੀਂ ਆਪਣੇ ਉਮੀਦਵਾਰ ਨੂੰ ਲੈ ਕੇ ਪਿੰਡਾਂ ਵਿੱਚ ਜਾ ਸਕੀਏ, ਸ਼ਹਿਰਾਂ ਵਿੱਚ ਜਾ ਸਕੀਏ। ਭਾਵੇਂ ਕਿ ਸਾਡੀ ਅਕਾਲੀ ਭਾਰਤ ਭਾਜਪਾ ਦਾ ਗੱਠਜੋੜ ਪਹਿਲਾਂ ਤੋਂ ਬੜੀ ਮਜ਼ਬੂਤੀ ਨਾਲ ਮੀਟਿੰਗਾਂ ਕਰ ਰਹੇ ਹਾਂ, ਪੂਰੀ ਤਿਆਰੀ ਵਿੱਚ ਜੁਟੇ ਹੋਏ ਹਾਂ ਇਲੈਕਸ਼ਨਾਂ ਦੀ, ਪਰੰਤੂ ਅਸੀਂ ਆਪਣੇ ਉਮੀਦਵਾਰ ਦੀ ਉਡੀਕ ਸੀ। ਅੱਜ ਸਾਡੀ ਖੁਸ਼ੀ ਦਾ ਕੋਈ ਹੱਦ ਨਹੀਂ ਰਹੀ ਜਦੋਂ ਸਾਡੀ ਪਾਰਟੀ ਨੇ ਸ਼੍ਰੀ ਸੰਨੀ ਦਿਓਲ ਜੀ ਨੂੰ ਸਾਡਾ ਉਮੀਦਵਾਰ ਬਣਾ ਕੇ ਭੇਜਿਆ ਤੇ ਸਾਡੀ ਜਿਹੜੀ ਦੇਰ ਨਾਲ ਸੀਟ ਅਨਾਉਂਸ ਕੀਤੀ ਹੋਏਗੀ, ਇੱਕੇ ਦਿਨ ਹੀ ਸਾਡੀਆਂ ਸਾਰੀਆਂ ਰਿਕਵਰੀਆਂ ਹੋ ਗਈਆਂ, ਕਿਉਂਕਿ ਸ਼੍ਰੀ Vinod Khanna ਤੋਂ ਬਾਅਦ ਇੱਕ ਐਸੇ ਉਮੀਦਵਾਰ ਉਹਨਾਂ ਸਾਡੇ ਕੋਲ ਭੇਜੇ ਨੇ ਜਿਨ੍ਹਾਂ ਦਾ ਫਿਲਮੀ ਦੁਨੀਆ ਦੇ ਵਿੱਚ ਵੀ ਬਹੁਤ ਪਾਕ ਤੇ ਸਾਫ਼ ਦਾਨਮ ਹੈਗਾ ਦਾਮਨ ਹੈ, ਤੇ ਉਹਨਾਂ ਨੇ ਬੜੀਆਂ ਇਨਕਲਾਬੀ ਰੋਲ ਇਨਕਲਾਬੀ ਰੋਲ ਉਹਨਾਂ ਨੇ ਪਹਿਲਾਂ ਫਿਲਮਾਂ ਵਿੱਚ ਵੀ ਕੀਤੇ ਨੇ ਜਿਹੜੇ ਪੰਜਾਬ ਦੇ ਨੌਜਵਾਨਾਂ ਲਈ ਬੜੀ ਵੱਡੀ ਇਨਸਪੀਰੇਸ਼ਨ ਨੇ। ਅੱਜ ਉਹਨਾਂ ਦੇ ਆਉਣ ਨਾਲ ਸਾਡੇ ਅਕਾਲੀ ਭਾਜਪਾ ਗੱਠਜੋੜ ਦੇ ਵਿੱਚ ਪੂਰੇ ਜ਼ਿਲ੍ਹੇ ਅੰਦਰ, ਪੂਰੇ ਪਾਰਲੀਮੈਂਟ ਹਲਕੇ ਦੇ ਵਿੱਚ ਬੇਹੱਦ ਖੁਸ਼ੀ ਦੀ ਲਹਿਰ ਦੌੜ ਗਈ ਹੈ। ਤੇ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿ ਸਕਦਾ ਕਿ ਦੋ ਲੱਖ ਤੋਂ ਵੱਧ ਵੋਟਾਂ ਨਾਲ ਸਾਡਾ ਉਮੀਦਵਾਰ ਇੱਥੋਂ ਜਿੱਤ ਕੇ ਜਾਏਗਾ ਤੇ ਇੱਕ ਨਵਾਂ ਰਿਕਾਰਡ ਜਿਹੜਾ ਅਸੀਂ ਸਥਾਪਿਤ ਕਰਾਂਗੇ। ਉਸ ਦੇ ਕਈ ਕਾਰਨ ਨੇ ਕਿ ਸਾਡੇ ਪਹਿਲਾਂ ਜਿਹੜੇ ਗੁਰਦਾਸਪੁਰ ਵਿੱਚ ਫਿਲਮੀ ਐਕਟਰ ਸ਼੍ਰੀ Vinod Khanna ਜੀ ਆਏ ਸੀ, ਉਹਨਾਂ ਨੇ ਬਹੁਤ ਹੀ ਇਤਿਹਾਸਕ ਕਾਰਜ ਕਰਕੇ ਇੱਕ ਨਵਾਂ ਇਤਿਹਾਸ ਸਿਰਜਿਆ ਸੀ ਤੇ ਲਗਾਤਾਰ ਚਾਰ ਵਾਰ ਉਹ ਮੈਂਬਰ ਪਾਰਲੀਮੈਂਟ ਉੱਥੋਂ ਬਣ ਕੇ ਗਏ, ਕੇਂਦਰ 'ਚ ਵਜ਼ੀਰ ਰਹੇ, ਤੇ ਅੱਜ ਵੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੋ ਹੀ ਦਿੰਦੇ ਆ ਕਿ ਉਹਨਾਂ ਤੋਂ ਬਾਅਦ ਵੀ ਇੱਕ ਇਹੋ ਜਿਹਾ ਪੰਜਾਬ ਦੀ ਧਰਤੀ ਦਾ ਜੰਮਪਲ ਸਾਡੇ ਕੋਲ ਉਮੀਦਵਾਰ ਭੇਜਿਆ ਉਹਨਾਂ ਨੇ ਸੰਨੀ ਦਿਓਲ ਦੇ ਰੂਪ ਵਿੱਚ, ਜਿਹੜਾ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦਾ ਹੋਇਆ ਜ਼ਿਲ੍ਹੇ ਗੁਰਦਾਸਪੁਰ ਦੇ ਸਮੁੱਚੇ ਪੰਜਾਬੀਆਂ ਦੀ ਸੇਵਾ ਕਰੇਗਾ ਤੇ ਲਗਾਤਾਰ ਉਹ ਵੀ ਮੱਲਾਂ ਮਾਰ ਕੇ ਸੀਟ ਤੋਂ ਲਗਾਤਾਰ ਜਿੱਤਣਗੇ। ਹੁਣ ਇੱਥੋਂ ਕਦੀ ਕਾਂਗਰਸ ਦਾ ਉਮੀਦਵਾਰ ਆਉਣ ਵਾਲੇ ਸਮੇਂ 'ਚ ਨਹੀਂ ਜਿੱਤ ਸਕੇਗਾ।
ਕਿਉਂਕਿ ਜਦੋਂ ਪਹਿਲਾਂ Vinod Khanna ਜੀ ਸਾਡੇ ਗੁਰਦਾਸਪੁਰ ਦੀ ਪਾਰਲੀਮੈਂਟ ਸੀਟ ਤੇ ਆਏ ਤੇ ਸਾਡੇ ਵਿਰੋਧੀਆਂ ਨੇ ਬੜਾ ਗਲਤ ਪ੍ਰਚਾਰ ਕੀਤਾ ਕਿ ਇੱਕ ਬੰਬੇ ਤੋਂ ਲਿਆ ਕੇ ਐਕਟਰ ਇੱਥੇ ਦੇ ਦਿੱਤਾ ਵਾ ਤੇ ਕੋਈ ਡਿਵੈਲਪਮੈਂਟ ਨਹੀਂ ਕਰਾਏਗਾ, ਲੋਕਾਂ ਦੀ ਗੱਲ ਨਹੀਂ ਸੁਣੇਗਾ।
ਪਰ ਜਦੋਂ Vinod Khanna ਜੀ ਨੂੰ ਜਿਤਾਇਆ ਗਿਆ ਤੇ Vinod Khanna ਜੀ ਨੇ ਲੋਕਾਂ ਨਾਲ ਇੱਕੋ ਹੀ ਵਾਅਦਾ ਕੀਤਾ ਕਿ ਭਰਾਓ, ਜੇ ਤੇ ਮੈਂ ਕੰਮ ਕਰਕੇ ਤੁਹਾਨੂੰ ਦਿਖਾਵਾਂਗਾ ਤੇ ਦੂਜੀ ਵਾਰੀ ਤੁਹਾਡੇ ਕੋਲ ਵੋਟਾਂ ਮੰਗਣ ਆਵਾਂਗਾ, ਨਹੀਂ ਤੇ ਦੂਸਰੀ ਵਾਰੀ ਮੈਂ ਤੁਹਾਡੀ ਕਚਹਿਰੀ 'ਚ ਵੋਟਾਂ ਮੰਗਣ ਨਹੀਂ ਆਵਾਂਗਾ। ਪਰ Vinod Khanna ਜੀ ਨੇ ਇੰਨਾ ਕੁ ਕੰਮ ਕਰਕੇ ਦੱਸਿਆ, ਕੋਈ ਵੀ ਇਹੋ ਜਿਹਾ ਪੁਲ ਜਿਹੜਾ ਕਿ ਦੋਵਾਂ ਉਧਰ ਉਧਰ ਹਲਕਿਆਂ ਨੂੰ ਜੋੜਨ ਵਾਸਤੇ, ਹੁਸ਼ਿਆਰਪੁਰ ਤੇ ਮੁਕੇਰੀਆਂ ਨੂੰ ਜੋੜਨ ਦਾ, ਜਿਹੜਾ ਦੋਵਾਂ ਜ਼ਿਲ੍ਹਿਆਂ ਨੂੰ ਜੋੜਨ ਦਾ ਕੰਮ Vinod Khanna ਜੀ ਨੇ ਕੀਤਾ, ਧਾਰ ਬਲਾਕ 'ਚ ਕੀਤਾ, ਹੋਰ ਰਾਵੀ ਦੇ ਕੀਤਾ। ਇਹ ਸਾਰੀਆਂ ਜਿਹੜੀਆਂ ਨੇ ਇਹ ਦੇਣ ਖੰਨੇ ਜੀਆਂ ਦੀ। ਅੱਜ ਲੋਕ ਫਿਲਮੀ ਐਕਟਰ ਦਾ ਨਾਂ ਸੰਨੀ ਦਿਓਲ ਦਾ ਸੁਣ ਕੇ ਇੰਨੇ ਕੁ ਖੁਸ਼ ਹੋਏ ਨੇ ਕਿ ਕੋਈ ਬੇਦਾਗ ਇਹ ਹੁੰਦੇ ਨੇ, ਜਾਖੜ ਵਾਂਗੂ ਕੋਈ ਦਾਗੀ ਲੀਡਰ ਨਹੀਂ, ਇਹ ਬੇਦਾਗ ਲੀਡਰ ਨੇ ਜਿਨ੍ਹਾਂ ਨੂੰ ਕੋਈ ਆਪਣੀ ਕਮਾਈ ਨਾਲ ਕੋਈ ਕੋਈ ਕਰਪਸ਼ਨ ਨਾਲ ਕੋਈ ਵਾਸਤਾ ਨਹੀਂ, ਇਹਨਾਂ ਨੂੰ ਲੋਕਾਂ ਦੀ ਡਿਵੈਲਪਮੈਂਟ ਕਰਾਉਣ ਨਾਲ ਹੈ। ਅੱਜ ਜਦੋਂ ਸੰਨੀ ਦਿਓਲ ਜੀ ਦਾ ਨਾਂ ਸੁਣਿਆ, ਭਾਵੇਂ ਸੀਟ ਜਿਹੜੀ ਹੈ ਸ਼ਾਮ ਤੱਕ ਚਾਹੇ ਸਵੇਰ ਤੱਕ ਡਿਕਲੇਅਰ ਹੋ ਜਾਏਗੀ, ਸ਼੍ਰੋਮਣੀ ਅਕਾਲੀ ਦਲ ਇਹਦਾ ਸਵਾਗਤ ਕਰੇਗਾ। ਜੇ ਸੰਨੀ ਦਿਓਲ ਜੀ ਨੂੰ ਭੇਜਦੇ ਨੇ ਤੇ ਇੱਥੋਂ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ, ਇਹ ਵਿਸ਼ਵਾਸ ਦਿਵਾਉਂਦੇ ਤੈਨੂੰ।